ਅੱਜ 23 ਮਈ ਹੈ। 23 ਮਈ ਦਾ ਦਿਨ ਬੜਾ ਮਹੱਤਵਪੂਰਨ ਦਿਨ ਹੈ ਸਾਊਥ ਏਸ਼ੀਅਨ ਕਮਿਊਨਿਟੀ ਦੇ ਲਈ। ਤੁਸੀਂ ਗੈਸ ਕਰ ਚੁੱਕੇ ਹੋਵੋਗੇ ਕਿ ਅੱਜ ਦੇ ਦਿਨ ਕਾਮਾਗਾਟਾ ਮਾਰੂ ਸ਼ਿਪ ਵੈਨਕੂਵਰ ਹਾਰਬਰ ਦੇ ਵਿੱਚ ਆ ਕੇ ਐਂਕਰ ਹੋਇਆ ਸੀ। ਕਾਫੀ ਲੰਬੀ ਵੱਡੀ ਜਰਨੀ ਤੋਂ ਬਾਅਦ ਪੈਸੀਫਿਕ ਓਸ਼ਨ ਕ੍ਰਾਸ ਕਰਕੇ ਇੱਥੇ ਪਹੁੰਚਿਆ ਸੀ। ਕਾਮਾਗਾਟਾ ਮਾਰੂ ਦੇ ਨਾਲ ਜੁੜਿਆ ਹੋਇਆ ਇਤਿਹਾਸ ਸ਼ਾਇਦ ਬਹੁਤ ਲੋਕਾਂ ਨੂੰ ਯਾਦ ਹੋਵੇ ਤੇ ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਬਰੀਫ ਤੁਹਾਡੇ ਨਾਲ ਅੱਜ ਜਾਣਕਾਰੀ ਵੀ ਸਾਂਝੀ ਕਰਾਂਗਾ ਤੇ ਉਹਦੇ ਨਾਲ ਜੁੜੇ ਹੋਏ ਬਾਕੀ ਦੇ ਤੱਥ ਵੀ ਤੁਹਾਡੇ ਨਾਲ ਸਾਂਝੇ ਕਰਾਂਗਾ। ਅੱਜ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਮਾਰਕ ਕਾਰਨੀ, ਉਹਨਾਂ ਨੇ ਵੀ ਇਹ ਦਿਨ ਨੂੰ ਕਮੈਮੋਰੇਟ ਕੀਤਾ, komagata maru incident ਨੂੰ। ਸ਼ਿਪ ਦੇ ਵਿੱਚ 376 ਪੈਸੰਜਰ ਸਨ, ਜਿਹੜੇ ਸਿੱਖ, ਮੁਸਲਿਮ ਤੇ ਹਿੰਦੂ ਧਰਮਾਂ ਦੇ ਨਾਲ ਜੁੜੇ ਹੋਏ ਸਨ। ਕੈਨੇਡਾ ਦੇ ਵਿੱਚ ਉਹ ਇਸ ਕਰਕੇ ਆਏ ਕਿਉਂਕਿ ਉਹ ਰੈਫਿਊਜੀ ਸਟੇਟਸ ਲੈਣਾ ਚਾਹੁੰਦੇ ਸੀ ਤੇ ਡਿਗਨਿਟੀ ਆਪਣੀ ਰਿਸਟੋਰ ਕਰਨੀ ਚਾਹੁੰਦੇ ਸੀ। ਕੈਨੇਡੀਅਨ ਅਥਾਰਟੀਜ਼ ਨੇ ਉਸ ਟਾਈਮ ਦੇ ਉੱਤੇ ਐਕਸਕਲੂਜਨਰੀ ਡਿਸਕ੍ਰਿਮੀਨੇਟਰੀ ਲਾਜ਼ ਬਣਾਏ ਹੋਏ ਸੀਗੇ। ਜਿਹੜੇ ਕਾਨੂੰਨ ਸੀ ਉਹ ਸਾਊਥ ਏਸ਼ੀਅਨਸ ਨੂੰ ਐਕਸਕਲੂਡ ਕਰਦੇ ਸੀ, ਵਾਈਟਸ ਨੂੰ ਪ੍ਰਮੋਟ ਕਰਦੇ ਸੀ ਤੇ ਡਿਸਕ੍ਰਿਮੀਨੇਟਰੀ ਕਾਨੂੰਨ ਸੀਗੇ ਜਿਹੜੇ ਰਿਫਿਊਜ਼ ਕਰਦੇ ਸੀ, ਜਿਹੜੇ ਮਨ੍ਹਾ ਕਰਦੇ ਸੀ ਸਾਊਥ ਏਸ਼ੀਅਨਸ ਦੀ ਐਂਟਰੀ ਨੂੰ ਕੈਨੇਡਾ ਦੇ ਵਿੱਚ। ਆਪਾਂ ਜਿਹੜਾ ਪਿਛੋਕੜ ਆ ਜਾਂ ਇਤਿਹਾਸ ਹੈ, ਉਹਨੂੰ ਦੁਬਾਰਾ ਤਾਂ ਨਹੀਂ ਲਿਖ ਸਕਦੇ, ਪਰ ਆਪਾਂ ਕਨਫਰੰਟ ਕਰ ਸਕਦੇ ਹਾਂ ਜਿਹੜਾ ਉਸ ਟਾਈਮ ਤੇ ਬੇਇਨਸਾਫੀ ਹੋਈ ਹੈ, ਤਾਂ ਕਿ ਅਜਿਹੀ ਬੇਇਨਸਾਫੀ ਦੁਬਾਰਾ ਕਦੇ ਵੀ ਕੈਨੇਡਾ ਦੀ ਹਿਸਟਰੀ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਰਿਪੀਟ ਨਾ ਹੋਵੇ। ਦੂਸਰਾ, ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਤਾਂ ਕਿ ਇੱਕ ਮਜ਼ਬੂਤ ਤੇ ਵਧੀਆ ਫਿਊਚਰ ਬਣਾਇਆ ਜਾਵੇ ਕੈਨੇਡਾ ਦਾ, ਲੋਕਾਂ ਦਾ, ਜਿਹਦੇ ਵਿੱਚ ਇਨਕਲੂਜਨ ਹੋਵੇ, ਸਾਰੇ ਇਕੁਅਲੀ ਇਨਕਲੂਡਡ ਹੋਣ, ਕਿਉਂਕਿ ਮੈਂ ਪਹਿਲਾਂ ਮੈਂਸ਼ਨ ਕੀਤਾ ਕਿ ਕਾਨੂੰਨ ਸੀ ਜਿਹੜਾ ਉਹ ਐਕਸਕਲੂਜਨਰੀ ਸੀ। ਕਾਨੂੰਨ ਨੇ ਜਿਹੜੇ ਸਾਰੇ ਉਹ ਇਨਕਲੂਸਿਵ ਹੋਣੇ ਚਾਹੀਦੇ ਨੇ, ਸਾਰਿਆਂ ਦੇ ਲਈ ਬੈਨੀਫਿਟਸ ਉਹਦੇ ਇਕੁਅਲ ਹੋਣੇ ਚਾਹੀਦੇ ਨੇ, ਇਕੁਆਲਿਟੀ ਰਿਸਟੋਰ ਹੋਣੀ ਚਾਹੀਦੀ ਹੈ, ਡਿਸਕ੍ਰਿਮੀਨੇਸ਼ਨ ਨਹੀਂ ਹੋਣੀ ਚਾਹੀਦੀ, ਸਾਰਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਸੋ ਅਜਿਹਾ ਫਿਊਚਰ ਬਣਾਉਣ ਦੇ ਲਈ ਜਿਹਦੇ 'ਚ ਇਨਕਲੂਜਨ ਹੋਵੇ, ਇਕੁਆਲਿਟੀ ਹੋਵੇ, ਨੋ ਡਿਸਕ੍ਰਿਮੀਨੇਸ਼ਨ ਤੇ ਜਸਟਿਸ ਸਾਰਿਆਂ ਨੂੰ ਮਿਲੇ।
ਮੈਂ ਤੁਹਾਨੂੰ ਪਿਛੋਕੜ ਦੱਸਾਂ ਕਿ ਜਿਹੜੀ ਕੰਟੀਨਿਊਸ ਜਰਨੀ ਦੇ ਰੈਗੂਲੇਸ਼ਨਸ ਬਣਾਏ ਗਏ, ਉਹਦੇ ਨਾਲ ਸਾਊਥ ਏਸ਼ੀਅਨ ਇਮੀਗ੍ਰੈਂਟਸ ਨੂੰ ਮਨਾਹੀ ਕੀਤੀ ਗਈ, ਕਿਉਂਕਿ ਉਸ ਟਾਈਮ ਦੇ ਉੱਤੇ, ਮੈਂ ਅੱਗੇ ਚੱਲ ਕੇ ਦੱਸਦਾ ਕਿ ਜਿਹੜੀ ਇਹ ਸਥਿਤੀ ਪੈਦਾ ਹੋਈ ਸੀ, ਉਹਦੇ ਵਿੱਚ ਅਜਿਹੀ direct uninterrupted journey country of origin ਤੋਂ ਕੈਨੇਡਾ ਨੂੰ, ਕਾਨੂੰਨ ਇਹ ਬਣਾਇਆ ਗਿਆ ਕਿ ਜਰਨੀ ਸਿੱਧੀ ਹੋਣੀ ਚਾਹੀਦੀ ਹੈ, ਡਾਇਰੈਕਟ ਹੋਣੀ ਚਾਹੀਦੀ ਹੈ, ਅਨਇੰਟਰਪਟਡ ਹੋਣੀ ਚਾਹੀਦੀ ਹੈ ਤੁਹਾਡੇ ਕੰਟਰੀ ਆਫ ਓਰੀਜਨ ਤੋਂ, ਭਾਵ ਇੰਡੀਆ ਤੋਂ। ਰਸਤੇ 'ਚ ਕਿਸੇ ਜਗ੍ਹਾ ਤੇ ਸਟਾਪ ਕਰਨਾ ਅਲਾਉਡ ਨਹੀਂ ਸੀ। 1914 ਦੇ ਵਿੱਚ ਬਹੁਤੇ ਕੈਨੇਡੀਅਨਸ ਉਸ ਸਮੇਂ ਦੇ ਵਿੱਚ ਜਾਂ ਉਹਨਾਂ ਸਾਲਾਂ ਦੇ ਵਿੱਚ ਉਹ ਨਾਨ ਵਾਈਟ ਇਮੀਗ੍ਰੈਂਟਸ ਦੇ ਖਿਲਾਫ ਸਨ। ਜੇ ਪਿਛੋਕੜ ਦੀ ਬਰੀਫ ਝਾਤੀ ਮਾਰੀਏ, 1907 ਦੇ ਵਿੱਚ ਤਕਰੀਬਨ 10,000 ਲੋਕਾਂ ਨੇ ਇੰਡੀਅਨ ਇਮੀਗ੍ਰੇਸ਼ਨ ਦੇ ਖਿਲਾਫ ਪ੍ਰੋਟੈਸਟ ਕੀਤੇ ਚਾਈਨਾ ਟਾਊਨ ਦੇ ਵਿੱਚ, ਵੈਨਕੂਵਰ ਦੇ ਵਿੱਚ, ਤੇ ਉਸ ਤੋਂ ਬਾਅਦ ਰਾਇਟਸ ਹੋਏ ਵੈਨਕੂਵਰ ਦੇ ਵਿੱਚ। ਈਵਨ ਬੈਲਿੰਗਮ ਦੇ ਵਿੱਚ, ਵਾਸ਼ਿੰਗਟਨ ਸਟੇਟ 'ਚ, ਉੱਥੇ ਵੀ ਰਾਇਟਸ ਹੋਏ 1906 ਦੇ ਵਿੱਚ ਇਮੀਗ੍ਰੈਂਟਾਂ ਦੇ ਖਿਲਾਫ। ਉਹਦੇ ਨਾਲ ਜਿਹੜੇ ਲੋਕ ਸੀ ਡਰ ਗਏ ਤੇ ਪ੍ਰਾਪਰਟੀਆਂ ਵਗੈਰਾ ਡਿਸਟਰੋਏ ਕੀਤੀਆਂ ਗਈਆਂ ਉਹਨਾਂ ਰਾਇਟਸ ਦੇ ਵਿੱਚ। 1908 ਦੇ ਵਿੱਚ ਫੈਡਰਲ ਗਵਰਨਮੈਂਟ ਨੇ ਦੋ ਪ੍ਰੋਵੀਜ਼ਨਸ ਇੰਟਰੋਡਿਊਸ ਕੀਤੀਆਂ ਇਮੀਗ੍ਰੇਸ਼ਨ ਲਾ ਦੇ ਵਿੱਚ ਤਾਂ ਕਿ ਇੰਡੀਅਨਸ ਕੈਨੇਡਾ ਨਾ ਆ ਸਕਣ। ਕਿਹੜੀਆਂ ਕਿਹੜੀਆਂ ਦੋ ਸ਼ਰਤਾਂ ਸੀ? ਪਹਿਲੀ ਕਿ ਇਮੀਗ੍ਰੈਂਟਸ ਕੰਟੀਨਿਊਸ ਜਰਨੀ ਦੇ ਥਰੂ ਕੈਨੇਡਾ ਚ ਆਉਣ ਆਪਦੀ ਸਿਟੀਜ਼ਨਸ਼ਿਪ ਵਾਲੇ ਕੰਟਰੀ ਤੋਂ, ਜਿਹੜਾ ਮੈਂ ਦੱਸ ਕੇ ਹਟਿਆ। ਸਿੰਸ ਉਸ ਟਾਈਮ ਦੇ ਉੱਤੇ ਕੋਈ ਸ਼ਿਪ ਸਿੱਧਾ ਇੰਡੀਆ ਤੋਂ ਕੈਨੇਡਾ ਨਹੀਂ ਸੀ ਆਉਂਦਾ, ਸੋ ਇਸ ਕਰਕੇ ਇਨਡਾਇਰੈਕਟਲੀ ਮਨਾਹੀ ਕੀਤੀ ਗਈ ਕਿ ਉਹ ਕੈਨੇਡਾ ਆਉਣ ਹੀ ਨਾ। ਜਿਹੜੀਆਂ ਰਿਸਟ੍ਰਿਕਸ਼ਨ ਸੀਗੀਆਂ, ਇਹਦੇ ਨਾਲ ਇੰਡੀਅਨ ਇਮੀਗ੍ਰੈਂਟਸ ਬਲੌਕ ਹੋ ਗਏ। ਦੂਸਰੀ ਕੰਡੀਸ਼ਨ ਲਾਈ, ਉਹ ਸ਼ਰਤ ਇਹ ਸੀਗੀ ਕਿ ਤੁਸੀਂ ਜਦੋਂ ਕੈਨੇਡਾ ਚ ਆਉਂਦੇ ਆ ਤਾਂ ਤੁਹਾਡੇ ਕੋਲੇ 200 ਡਾਲਰ ਘੱਟੋ ਘੱਟ ਉਸ ਟਾਈਮ ਦੇ ਉੱਤੇ ਤੁਹਾਡੇ ਕੋਲ ਹੋਣੇ ਚਾਹੀਦੇ ਨੇ, ਜਿਹੜੇ ਵਾਈਟ ਇਮੀਗ੍ਰੈਂਟਸ ਦੀ ਰਿਕੁਆਇਰਮੈਂਟ ਨਾਲੋਂ 8 ਗੁਣਾ ਜ਼ਿਆਦਾ ਸੀ। ਤੁਹਾਨੂੰ ਜੇ ਦਾਦੇ ਪੜਦਾਦਿਆਂ ਨੇ ਦੱਸਿਆ ਹੋਵੇ ਕਿ ਉਸ ਟਾਈਮ ਦੇ ਉੱਤੇ 1 ਡਾਲਰ ਦੀ ਕਿੰਨੀ ਕੁ ਕੀਮਤ ਸੀ, 200 ਡਾਲਰ ਇਕੱਠੇ ਲਿਆਉਣੇ ਤਾਂ ਆਲਮੋਸਟ ਅਸੰਭਵ ਸੀ। 1913 ਦੇ ਵਿੱਚ ਇੱਕ ਵਕੀਲ ਸੀ, ਉਹਨੇ ਸਕਸੈਸਫੁਲੀ ਕੋਰਟ ਦੇ ਵਿੱਚ ਆਰਗੂ ਕੀਤਾ ਇਹਨਾਂ ਸ਼ਰਤਾਂ ਦੇ ਖਿਲਾਫ ਤੇ ਉਹ ਕੇਸ ਜਿੱਤੇ। ਕੇਸ ਜਿੱਤਣ ਦੇ ਨਾਲ ਕੀ ਹੋਇਆ ਕਿ ਜਿਹੜੇ komagata maru ਦੇ ਯਾਤਰੀ ਸਨ, ਉਹਨਾਂ ਨੇ ਇਹ ਮਹਿਸੂਸ ਕੀਤਾ ਉਸ ਟਾਈਮ ਦੇ ਉੱਤੇ ਕਿ ਕੇਸ ਜਿੱਤ ਲਿਆ ਤੇ ਇਹਦਾ ਮਤਲਬ ਇਹ ਹੈ ਕਿ ਹੁਣ ਉਹ ਕੈਨੇਡਾ ਜਾ ਸਕਦੇ ਨੇ। ਸੋ ਇਸ ਕਰਕੇ ਉਹ ਕੈਨੇਡਾ ਸ਼ਿਪ ਲੈ ਕੇ ਆਏ।
ਅਥਾਰਟੀਜ਼ ਦੀ ਕੀ ਰਿਸਪੌਂਸ ਉਸ ਵੇਲੇ ਸਟ੍ਰੈਟਜੀ ਸੀ ਕਿ ਉਹਨਾਂ ਨੇ ਇਹਨਾਂ ਆਏ ਹੋਏ ਪੈਸੰਜਰਾਂ ਨੂੰ, ਉਹਨਾਂ ਨਾਲ ਬੜਾ ਭੈੜਾ ਸਲੂਕ ਕੀਤਾ ਤੇ ਡਿਨਾਈ ਕੀਤਾ ਉਹਨਾਂ ਨੂੰ ਐਕਸੈਸ ਟੂ ਬੈਂਕ ਜਾਂ ਮਨੀ, ਉਹ ਤਾਂ ਕਰਨਾ ਹੀ ਸੀ। ਤੇ ਉਸ ਤੋਂ ਬਿਨਾਂ 2 ਮਹੀਨੇ ਤੱਕ ਪੈਸੰਜਰਸ ਨੂੰ ਸ਼ਿਪ ਦੇ ਵਿੱਚ ਹੀ ਡਿਟੇਨ ਕਰਕੇ ਰੱਖਿਆ, ਉਹਨਾਂ ਨੂੰ ਸ਼ਿਪ ਤੋਂ ਬਾਹਰ ਨਹੀਂ ਆਉਣ ਦਿੱਤਾ ਤੇ ਉਹਨਾਂ ਨੂੰ ਡਿਨਾਈ ਕੀਤਾ ਫੂਡ, ਪਾਣੀ, ਦਵਾਈਆਂ, ਕੋਈ ਚੀਜ਼ ਨਹੀਂ ਲੈਣ ਦਿੱਤੀ। ਈਵਨ ਇੱਥੇ ਤੱਕ ਕਿ ਕਈ ਪੈਸੰਜਰ 48 48 ਘੰਟੇ ਲਗਾਤਾਰ ਭੁੱਖੇ ਰਹੇ, ਫੂਡ ਤੋਂ ਬਿਨਾਂ ਤੇ ਪਾਣੀ ਤੋਂ ਬਿਨਾਂ। ਫਿਰ ਉਹਨਾਂ ਨੂੰ ਫੋਰਸ ਕੀਤਾ ਗਿਆ ਇੱਥੋਂ ਰਿਟਰਨ ਕਰਨ ਦੇ ਲਈ, ਜਾਣ ਦੇ ਲਈ। ਤੇ ਜਦੋਂ ਉਹ ਵਾਪਸ ਗਏ ਨੇ ਤਾਂ ਉਹਦੇ ਨਾਲ ਜੋ ਹੋਇਆ ਮੈਂ ਬਾਅਦ ਚ ਦੱਸਦਾ। ਇਹ ਇੱਕ ਜਿਹੜੀ ਟ੍ਰੈਜਡੀ ਸੀ ਕਾਮਾਗਾਟਾ ਮਾਰੂ ਦੀ, ਇਹ ਇੱਕ ਬੜਾ ਭਿਆਨਕ ਰਿਮਾਈਂਡਰ ਹੈ ਹਿਸਟਰੀ ਦੇ ਵਿੱਚ। ਜਿਹੜੀਆਂ ਵੈਲਿਊਜ਼ ਨੂੰ ਅਸੀਂ ਅੱਜ ਪ੍ਰਮੋਟ ਕਰਦੇ ਹਾਂ, ਉਹਨਾਂ ਦੇ ਖਿਲਾਫ ਜਾਂਦੀ ਇਹ ਧਾਰਨਾ ਸੀ ਉਸ ਵੇਲੇ ਦੀ ਗਵਰਨਮੈਂਟ ਦੀ। ਐਨੀਵੇਜ਼, ਜਦੋਂ ਸ਼ਿਪ ਆਇਆ ਤਾਂ ਸ਼ਿਪ ਦੇ ਪੈਸੰਜਰਸ ਤਾਂ ਬਾਹਰ ਨਹੀਂ ਆਉਣ ਦਿੱਤੇ ਜਾਂ ਉੱਥੇ ਉਸ ਸ਼ਿਪ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਸ਼ਿਪ ਨੂੰ ਚਾਰਟਰ ਕਰਕੇ ਲਿਆਏ ਸੀ। ਸ਼ਿਪ ਦਾ ਨਾਂ ਸੀ komagata maru, ਕਿਉਂਕਿ ਜਾਪਾਨੀ ਕੰਪਨੀ ਤੋਂ ਲੀਜ਼ ਕੀਤਾ ਸੀ। ਉਹਦਾ ਨਾਂ ਉਹਨਾਂ ਨੇ ਗੁਰੂ ਨਾਨਕ ਜਹਾਜ਼ ਵੀ ਰੱਖਿਆ ਹੋਇਆ ਸੀ। ਉਸ ਟਾਈਮ ਤੇ ਫਿਰ ਖਾਲਸਾ ਦੀਵਾਨ ਸੁਸਾਇਟੀ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਬੜੀ ਮਦਦ ਕੀਤੀ, ਸਿੱਖ ਕਮਿਊਨਿਟੀ ਜਾਂ ਇੰਡੀਅਨ ਕਮਿਊਨਿਟੀ ਇਕੱਠੀ ਹੋਈ ਤੇ ਇਹਨਾਂ ਨੇ ਇੱਕ ਵਕੀਲ ਹਾਇਰ ਕੀਤਾ, ਸੇਮ ਵਕੀਲ ਜਿਹਨੇ ਉਹ ਕੇਸ ਜਿੱਤਿਆ ਸੀ 1913 ਦੇ ਵਿੱਚ, ਐਡਵਰਡ ਬਰਡ ਉਹਦਾ ਨਾਂ ਸੀ ਵਕੀਲ ਦਾ। ਉਹਨੂੰ ਦੁਬਾਰਾ ਹਾਇਰ ਕੀਤਾ। ਉਸ ਟਾਈਮ ਦੇ ਉੱਤੇ ਇਮੀਗ੍ਰੇਸ਼ਨ ਮਿਨਿਸਟਰੀ ਨੇ, ਡਿਪਾਰਟਮੈਂਟ ਨੇ ਬੜੀ ਕੋਸ਼ਿਸ਼ ਕੀਤੀ, ਈਵਨ ਇੱਥੋਂ ਦੇ ਮੇਅਰ ਨੇ ਵੀ ਤੇ ਹੋਰਾਂ ਪੋਲੀਟੀਸ਼ੀਅਨਾਂ ਨੇ ਵੀ, ਕਿ ਇਹਨਾਂ ਨੂੰ ਸਖਤ ਤੋਂ ਸਖਤ ਕੰਡੀਸ਼ਨਾਂ ਦਿੱਤੀਆਂ ਜਾਣ ਤਾਂ ਕਿ ਇਹ ਜਿੱਤ ਨਾ ਸਕਣ ਕੇਸ। ਉਹਦੇ ਵਿੱਚ ਫਿਰ ਜਿਹੜਾ ਵਕੀਲ ਸੀ ਬਰਡ, ਉਹਨੂੰ ਈਵਨ ਪ੍ਰਾਈਵੇਟ ਮੀਟਿੰਗ ਆਪਣੇ ਪੈਸੰਜਰਸ ਦੇ ਨਾਲ, ਆਪਣੇ ਕਸਟਮਰਸ ਦੇ ਨਾਲ ਨਹੀਂ ਕਰਨ ਦਿੱਤੀ। ਇੱਥੋਂ ਤੱਕ ਕਿ ਜੱਜ ਯੂਜ਼ਲੀ ਜਿਹੜਾ ਪੈਨਲ ਬਿਠਾਇਆ ਗਿਆ ਜੱਜਸ ਦਾ, ਯੂਜ਼ਲੀ ਇੱਕ ਜੱਜ ਹੁੰਦਾ ਜਦੋਂ ਕੋਰਟ ਦੀ ਹੀਅਰਿੰਗ ਹੁੰਦੀ ਹੈ, ਇਹਦੇ ਵਿੱਚ ਪੰਜ ਜੱਜਸ ਬਿਠਾਏ ਗਏ ਤਾਂ ਕਿ ਪੰਜ ਜੱਜਸ ਫੈਸਲਾ ਲੈਣ। ਤੇ ਜੱਜਸ ਨੇ ਫਿਰ ਡਿਸਾਈਡ ਕੀਤਾ ਬਰਡ ਦੇ ਖਿਲਾਫ। ਜਦੋਂ 6 ਜੁਲਾਈ ਨੂੰ ਇਹ ਫੈਸਲਾ ਆਇਆ ਇਸ ਕੇਸ ਦੇ ਖਿਲਾਫ, ਤਾਂ ਉਦੋਂ ਬਾਅਦ ਫਿਰ ਪੈਸੰਜਰਸ ਨੂੰ ਐਡਮਿਟ ਨਹੀਂ ਕਰਨ ਦਿੱਤਾ ਕੈਨੇਡਾ 'ਚ ਤੇ 23 ਜੁਲਾਈ ਨੂੰ 2 ਮਹੀਨਿਆਂ ਬਾਅਦ ਇਸੇ ਸ਼ਿਪ ਨੂੰ ਐਸਕੌਰਟ ਕਰਕੇ ਕੈਨੇਡੀਅਨ ਪਾਣੀ ਦੇ ਵਿੱਚੋਂ HMCS rainbow, ਇਹ ਨੇਵੀ ਦਾ ਸ਼ਿਪ ਹੈ ਜਿਹੜਾ ਪਹਿਲੀ ਵਾਰੀ ਯੂਜ਼ ਕੀਤਾ ਗਿਆ ਕਿ ਅਜਿਹੇ ਸ਼ਿਪ ਨੂੰ ਵਾਪਸ ਭੇਜਣ ਦੇ ਲਈ। ਸੋ ਅੰਡਰ ਦੀ ਬੈਰਲ, ਗਨ ਦੀਆਂ ਜਿਹੜੀਆਂ ਬੈਰਲਾਂ ਸੀ ਤੋਪਾਂ ਦੀਆਂ, ਉਹਨਾਂ ਦੇ ਥੱਲੇ ਸ਼ਿਪ ਨੂੰ ਫਿਰ 23 ਜੁਲਾਈ ਨੂੰ ਇੱਥੋਂ ਭੇਜਿਆ ਗਿਆ। ਕਾਮਾਗਾਟਾ ਮਾਰੂ ਸ਼ਿਪ ਇੰਡੀਆ 'ਚ 26 ਸਤੰਬਰ 1914 ਨੂੰ ਪਹੁੰਚ ਗਿਆ, ਕਿਉਂਕਿ ਉਸ ਟਾਈਮ ਤੇ ਜਰਨੀਆਂ ਲੰਬੀਆਂ ਹੁੰਦੀਆਂ ਸੀ।
ਤੇ ਇਹਨਾਂ ਸ਼ਿਪਸ ਨੂੰ, ਪੈਸੰਜਰਸ ਨੂੰ ਜਿਹੜੇ ਬ੍ਰਿਟਿਸ਼ ਅਥਾਰਟੀ ਸੀ, ਉਹ ਮੰਨਦੇ ਸੀ ਕਿ ਰੈਵੋਲੂਸ਼ਨਰੀਜ਼ ਨੇ। ਤੇ ਇਹਨਾਂ ਤੇ ਸ਼ਿਪ ਤੋਂ ਜਦੋਂ ਉਤਰਨ ਲੱਗੇ, ਗੁਰੂ ਗ੍ਰੰਥ ਸਾਹਿਬ ਦੀ ਬੀੜ ਵੀ ਇਹਨਾਂ ਕੋਲ ਸੀ, ਸਿਰ ਤੇ ਚੁੱਕੀ ਹੋਈ ਸੀ, ਤੇ ਇਹਨਾਂ ਦੇ ਉੱਤੇ ਗੋਲੀ ਚਲਾਈ ਗਈ। ਗੋਲੀ ਦੇ ਵਿੱਚ 22 ਬੰਦੇ ਇਸ ਸ਼ੂਟਿੰਗ ਦੇ ਦੌਰਾਨ ਮਾਰੇ ਗਏ। 22 ਪੈਸੰਜਰ, ਉਹਨਾਂ ਵਿੱਚੋਂ 16 ਪੈਸੰਜਰ ਸਨ ਤੇ ਬਾਕੀ ਦੇ 200 ਤੋਂ ਵੱਧ ਪੈਸੰਜਰਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਬਾਬਾ ਗੁਰਦਿੱਤ ਸਿੰਘ ਨੂੰ ਬਲੇਮ ਕੀਤਾ ਗਿਆ ਸਾਰੇ ਮਾਸੇਕਰ ਦੇ ਲਈ। ਕੁਛ ਦੇਰ ਉਹ ਹਾਈਡਿੰਗ 'ਚ ਰਹੇ, ਫਿਰ ਉਹਨਾਂ ਨੇ ਸਰੈਂਡਰ ਕੀਤਾ। ਜਦੋਂ ਉਹਨਾਂ ਨੂੰ ਜੇਲ੍ਹ 'ਚੋਂ ਛੱਡਿਆ ਤਾਂ ਉਹਨਾਂ ਨੇ ਇੰਡੀਆ ਦੀ ਇੰਡੀਪੈਂਡੈਂਸ ਦੇ ਵਿੱਚ ਆਪਣਾ ਰੋਲ ਅਦਾ ਕੀਤਾ। ਹੁਣ ਇਹ ਸਾਰੀ ਜਿਹੜੀ ਇਸ ਹਿਸਟਰੀ ਮੈਂ ਤੁਹਾਨੂੰ ਦੱਸੀ ਹੈ, ਇਹਦੇ ਨਾਲ ਜੇ ਸਾਡੇ ਨਾਲ ਧੱਕਾ ਹੁੰਦਾ, ਅਸੀਂ ਉਹਨੂੰ ਟੋਲਰੇਟ ਕਰ ਲੈਂਦੇ ਹਾਂ, ਤਾਂ ਇਹਦਾ ਮਤਲਬ ਇਹ ਹੈ ਕਿ ਜੋ ਗਲਤੀ ਹੋਈ ਹੈ ਉਹ ਅਸੀਂ ਐਕਸੈਪਟ ਕੀਤੀ ਹੈ। ਤੇ ਇਹਨੂੰ ਗਲਤੀ ਨੂੰ ਕਰੈਕਟ ਕਰਨ ਦੇ ਲਈ ਇੱਕੋ ਇੱਕ ਤਰੀਕਾ ਸੀ ਕਿ ਕੈਨੇਡੀਅਨ ਗਵਰਨਮੈਂਟ ਮਾਫੀ ਮੰਗੇ ਤਾਂ ਕਿ ਅਜਿਹੀ ਗਲਤੀ ਦੁਬਾਰਾ ਨਾ ਹੋਵੇ। ਮੈਂ ਤੁਹਾਨੂੰ ਪਿਛੋਕੜ ਤੇ ਹਿਸਟਰੀ ਦੱਸ ਕੇ ਹਟਿਆ ਤੇ ਹੁਣ ਮਾਫੀ ਦੀ ਗੱਲ ਕਰਦੇ ਹਾਂ ਕਿ ਮਾਫੀ ਕਿਉਂ ਤੇ ਕਿੱਦਾਂ ਮੰਗੀ ਗਈ। 2008 ਦੇ ਵਿੱਚ BC legislature ਦੇ ਵਿੱਚ ਵੀ ਮੋਸ਼ਨ ਪਾਸ ਹੋਇਆ ਤੇ ਵਿਨੀਪੈਗ ਦੇ ਵਿੱਚ ਵੀ, ਮੈਨੀਟੋਬਾ ਦੇ ਵਿੱਚ ਵੀ ਕਈ ਮੋਸ਼ਨ ਇਦਾਂ ਦੀਆਂ, ਇਸ ਤਰ੍ਹਾਂ ਦਾ ਮੋਸ਼ਨ ਪਾਸ ਹੋਇਆ। ਪਰ ਇਹਦਾ ਜਿਹੜਾ ਪਿਛੋਕੜ ਉਹ ਇਸ ਤਰ੍ਹਾਂ ਹੈ ਕਿ 1914 ਤੋਂ ਬਾਅਦ 75ਵੀਂ ਐਨੀਵਰਸਰੀ ਦੇ ਉੱਤੇ ਕਮੈਮੋਰੇਟ ਕੀਤੀ ਗਈ ਤੇ ਸਾਊਥ ਏਸ਼ੀਅਨ ਕਮਿਊਨਿਟੀ ਨੇ ਇਹ ਇਨਸੀਡੈਂਟਸ ਨੂੰ ਕਮੈਮੋਰੇਟ ਕੀਤਾ, ਪਰ ਕਿਸੇ ਨੇ ਮਾਫੀ ਮੰਗਣ ਦੀ ਕੋਈ ਸਿਗਨੀਫੀਕੈਂਟ ਮੂਵਮੈਂਟ ਸ਼ੁਰੂ ਨਹੀਂ ਕੀਤਾ। 1995 ਦੇ ਵਿੱਚ ਜਦੋਂ ਮੈਂ ਕੈਂਡੀਡੇਟ ਸੀ, ਨੋਮੀਨੇਸ਼ਨ ਸੀਕ ਕਰ ਰਿਹਾ ਸੀ, ਤਾਂ ਅਸੀਂ ਇੱਕ ਕਰੂਜ਼ ਸ਼ਿਪ ਤੇ ਗਏ ਹੋਏ ਸੀ ਵੈਨਕੂਵਰ ਬਰਾਡ ਇਨਲੈਟ ਦੇ ਵਿੱਚ, ਤੇ ਉੱਥੇ ਅਸੀਂ ਇਹਨੂੰ ਸਮਰਪਿਤ ਕੀਤਾ komagata maru ਦੇ ਲਈ। ਉਸ ਤੋਂ ਬਾਅਦ ਮੈਂ komagata maru ਦੇ ਲਈ ਨੌ ਵਾਰੀ ਇਹ ਇਸ਼ੂ ਪਾਰਲੀਮੈਂਟ ਦੇ ਵਿੱਚ ਰੇਜ਼ ਕੀਤਾ। ਜਦੋਂ ਇਹ ਇਸ਼ੂ ਰੇਜ਼ ਕੀਤਾ ਗਿਆ ਤਾਂ ਉਸ ਟਾਈਮ ਦੇ ਉੱਤੇ ਕਮਿਊਨਿਟੀ ਦੇ ਵਿੱਚ ਕੋਈ ਆਵਾਜ਼ ਨਹੀਂ ਸੀ komagata maru ਦੀ ਮਾਫੀ ਮੰਗਾਉਣ ਦੇ ਲਈ। ਤੁਸੀਂ ਰਿਸਰਚ ਕਰ ਸਕਦੇ ਹੋ, ਰਿਸਰਚ ਕਰਕੇ ਦੇਖੋਗੇ ਕਿ ਹਾਊਸ ਆਫ ਕਾਮਨ ਦੇ ਹੈਂਸਰਡ ਦੇ ਵਿੱਚ ਨੌ ਵਾਰੀ ਇਹ ਇਸ਼ੂ ਜਦੋਂ ਰੇਜ਼ ਕੀਤਾ ਗਿਆ ਤਾਂ ਉਸ ਤੋਂ ਬਾਅਦ ਇਹ ਮੋਮੈਂਟਮ ਬਣਿਆ। ਈਵਨ ਗਦਰੀ ਬਾਬਿਆਂ ਦਾ ਮੇਲਾ, ਜੇ ਤੁਸੀਂ ਉਹਨਾਂ ਦੇ ਸੋਵਨੀਅਰ ਦੇਖਦੇ ਹੋ, ਪਹਿਲੇ ਜਿਹੜੇ ਸੋਵਨੀਅਰ ਨੇ ਉਹਨਾਂ ਦੇ ਵਿੱਚ komagata maru ਦਾ ਜ਼ਿਕਰ ਨਹੀਂ, ਪਰ ਉਸ ਤੋਂ ਬਾਅਦ ਫਿਰ ਉਹਨਾਂ ਨੇ komagata maru ਦਾ ਜ਼ਿਕਰ ਕਰਨਾ ਸ਼ੁਰੂ ਕੀਤਾ ਤੇ ਬੜਾ ਵੱਡਾ ਹੰਭਲਾ ਮਾਰਿਆ, ਜਿਹਦੇ 'ਚ ਲਾਰਜ ਨੰਬਰ ਦੀਆਂ ਪਟੀਸ਼ਨ ਸਾਈਨ ਕਰਾਈਆਂ ਗਈਆਂ। ਉਹ ਪਟੀਸ਼ਨਾਂ ਪਾਰਲੀਮੈਂਟ ਦੇ ਵਿੱਚ ਤਿੰਨ ਵਾਰੀ ਮੇਰੀਆਂ ਟਰਮਾਂ ਦੇ ਦੌਰਾਨ ਮੈਂ ਵੀ ਪੇਸ਼ ਕੀਤੀਆਂ ਤੇ ਮੇਰੇ ਵਾਈਫ ਨੀਨਾ ਗਰੇਵਾਲ ਚਾਰ ਟਰਮ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਵੀ ਇਸ਼ੂ ਰੇਜ਼ ਕੀਤਾ ਤੇ ਇਸ ਇਸ਼ੂ ਨੂੰ ਮਿਨਿਸਟਰੀ ਦੇ ਵਿੱਚ, ਕਾਕਸ ਦੇ ਵਿੱਚ ਤੇ ਪ੍ਰਾਈਮ ਮਿਨਿਸਟਰ ਦੇ ਆਫਿਸ ਵਿੱਚ ਡਿਸਕਸ ਕੀਤਾ ਗਿਆ ਤਾਂ ਕਿ ਇਹਨੂੰ ਰੀਡਰੈਸ ਕੀਤਾ ਜਾਵੇ। ਰੀਡਰੈਸ ਕਰਨ ਦਾ ਮਤਲਬ ਇਹ ਹੈ ਕਿ ਇਸ਼ੂ ਦੀ ਮਾਫੀ ਮੰਗੀ ਜਾਵੇ ਤੇ ਅਗਾਂਹ ਤੋਂ ਮੈਜਰਸ ਇਨ ਪਲੇਸ ਹੋਣ, ਇਦਾਂ ਦੀਆਂ ਚੀਜ਼ਾਂ ਬਣਨ ਤਾਂ ਕਿ ਇਦਾਂ ਦੀ ਇਨਸੀਡੈਂਟ ਦੁਬਾਰਾ ਨਾ ਹੋਵੇ।
ਸੋ ਫਿਰ ਕੀ ਹੋਇਆ ਕਿ ਜਦੋਂ ਇਹ ਇਨਸੀਡੈਂਸ ਇਦਾਂ ਦੀ ਪਾਰਲੀਮੈਂਟ ਦੇ ਵਿੱਚ ਇਸ਼ੂ ਰੇਜ਼ ਕੀਤਾ ਗਿਆ, ਈਵਨ ਕਈ ਮਿਨਿਸਟਰ ਨੇ, ਮਿਨਿਸਟਰ ਜੇਸਨ ਕੈਨੀ ਜਿਹੜੇ ਉਸ ਟਾਈਮ ਦੇ ਉੱਤੇ ਮਲਟੀਕਲਚਰਲਿਜ਼ਮ ਦੇ ਮਿਨਿਸਟਰ ਸੀ, ਉਹ ਔਨ ਰੈਕਰਡ ਨੇ ਕਿ ਇਸ ਇਸ਼ੂ ਬਾਰੇ ਉਹਨਾਂ ਨੂੰ ਨਹੀਂ ਸੀ ਪਤਾ। ਬਹੁਤ ਕੈਨੇਡੀਅਨਸ ਨੂੰ komagata maru ਬਾਰੇ ਨਹੀਂ ਸੀ ਪਤਾ, ਈਵਨ ਨਵੇਂ ਆਏ ਕੈਨੇਡੀਅਨਸ ਨੂੰ ਵੀ ਨਹੀਂ ਸੀ ਪਤਾ, ਲੋਕ ਭੁੱਲ ਚੁੱਕੇ ਸਨ। ਪਰ ਇਸ ਇਸ਼ੂ ਨੇ ਇੱਕ ਬਲੈਕ ਸਕਾਰ ਸੀ ਕੈਨੇਡੀਅਨ ਹਿਸਟਰੀ ਦੇ ਵਿੱਚ ਰੇਸਿਜ਼ਮ ਦੇ ਪ੍ਰਤੀ, ਉਹਨੂੰ ਐਡਰੈਸ ਕਰਨਾ ਜ਼ਰੂਰੀ ਸੀ। ਤੇ ਜਦੋਂ ਇਹ ਇਸ਼ੂ ਰੇਜ਼ ਕੀਤਾ ਗਿਆ ਬਾਰ-ਬਾਰ, ਤੇ ਉਹਦੇ ਨਾਲ ਫਿਰ ਗਵਰਨਮੈਂਟ ਦੇ ਵਿੱਚ ਜਾਗਰਤੀ ਆਈ। ਪਹਿਲਾਂ ਤਾਂ ਰੈਜ਼ਿਸਟ ਕੀਤਾ ਗਿਆ ਗਵਰਨਮੈਂਟ ਵੱਲੋਂ ਤੇ ਕਿ komagata maru ਦੀ ਮਾਫੀ ਨਹੀਂ ਮੰਗੀ ਜਾਏਗੀ। ਫਿਰ ਉਸ ਤੋਂ ਬਾਅਦ ਜਦੋਂ ਵੋਲਿਊਮ ਵਧਿਆ ਤੇ ਜ਼ਿਆਦਾ ਇੰਟੈਂਸੀਫਾਈ ਕੀਤਾ ਗਿਆ ਇਸ ਮੂਵਮੈਂਟ ਨੂੰ, ਫਿਰ ਗਵਰਨਮੈਂਟ ਨੇ ਮਾਫੀ ਮੰਗਣੀ ਚਾਹੀ। ਤੇ ਮਾਫੀ ਮੰਗਣ ਦੇ ਲਈ ਪ੍ਰਾਈਮ ਮਿਨਿਸਟਰ ਸਟੀਫਨ ਹਾਰਪਰ 2006 ਦੇ ਵਿੱਚ ਗਦਰੀ ਬਾਬਿਆਂ ਦੇ ਮੇਲੇ ਤੇ ਆਏ, 2008 ਦੇ ਵਿੱਚ ਸੌਰੀ, ਤੇ ਉਹਨਾਂ ਨੇ ਆ ਕੇ ਮਾਫੀ ਮੰਗੀ। ਜਦੋਂ ਮਾਫੀ ਮੰਗੀ ਤਾਂ ਉਸ ਟਾਈਮ ਦੇ ਉੱਤੇ ਕਮਿਊਨਿਟੀ ਦੀ ਆਵਾਜ਼ ਇਹ ਸੀਗੀ ਕਿ ਮਾਫੀ ਜਿਹੜੀ ਇਹ ਹਾਊਸ ਆਫ ਕਾਮਨ ਦੇ ਵਿੱਚ ਮੰਗੀ ਜਾਵੇ। ਤੇ ਫਿਰ ਉਸ ਤੋਂ ਬਾਅਦ ਅਗਲੀ ਗਵਰਨਮੈਂਟ ਆਈ ਤੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ, ਤਾਂ ਉਹਨਾਂ ਨੇ ਇਹ ਮਾਫੀ ਹਾਊਸ ਆਫ ਕਾਮਨ ਦੇ ਵਿੱਚ ਮੰਗੀ। ਸੋ ਇਸ਼ੂ ਰਿਜ਼ੋਲਵਡ, ਲੈਸਨ ਲਰਨਡ ਕਿ ਰੇਸਿਜ਼ਮ ਕੈਨੇਡਾ ਦੇ ਵਿੱਚ ਉਹਨੂੰ ਫਾਈਟ ਕਰਨਾ ਪਊਗਾ ਜੇ ਹੁੰਦੀ ਹੈ, ਤੇ ਫਾਈਟ ਕਰਨ ਤੋਂ ਬਾਅਦ ਅਗਾਂਹ ਤੋਂ ਮੈਜਰਸ ਇਨ ਪਲੇਸ ਹੋਣ ਤਾਂ ਕਿ ਰੇਸਿਜ਼ਮ ਨਾ ਹੋਵੇ। ਸੋ ਮੇਰਾ ਅੱਜ ਦੇ ਇਸ ਦਿਨ ਦੇ ਉੱਤੇ, ਇਤਿਹਾਸਕ ਦਿਨ ਦੇ ਉੱਤੇ ਇਹ ਇਸ਼ੂ ਰੇਜ਼ ਕਰਨ ਦੇ ਲਈ ਇਹੀ ਮੰਤਵ ਸੀ ਕਿ ਜਿਹੜੀ ਡਿਸਕ੍ਰਿਮੀਨੇਸ਼ਨ ਹੈ, ਰੇਸਿਜ਼ਮ ਹੈ, ਉਹ ਅਜੇ ਭਾਵੇਂ ਪੂਰੀ ਤਰ੍ਹਾਂ ਖਤਮ ਨਹੀਂ ਹੋਈ, ਪਰ ਉਹਨੂੰ ਖਤਮ ਤਾਂ ਕੀਤਾ ਜਾ ਸਕਦਾ ਜੇ ਪਹਿਲੀ ਰੇਸਿਜ਼ਮ ਨੂੰ ਉਹਦੀ ਨਿਖੇਧੀ ਕੀਤੀ ਜਾਵੇ ਤੇ ਗਵਰਨਮੈਂਟਾਂ ਤੋਂ ਮਾਫੀ ਮੰਗਾਈ ਜਾਵੇ, ਫਿਰ ਉਸ ਤੋਂ ਬਾਅਦ ਮੈਜਰਸ ਇਨ ਪਲੇਸ ਕੀਤੀਆਂ ਜਾਣ, ਇਹੋ ਜਿਹੇ ਅਸੂਲ ਬਣਾਏ ਜਾਣ, ਕਾਨੂੰਨ ਬਣਾਏ ਜਾਣ ਤਾਂ ਕਿ ਦੁਬਾਰਾ ਅਜਿਹੀਆਂ ਘਟਨਾਵਾਂ ਨਾ ਵਾਪਰਨ। ਜਦੋਂ komagata maru ਦੇ ਸਟਰਗਲ ਦੇ ਲਈ, ਮਾਫੀ ਦੇ ਲਈ ਇਹ ਸਟਰਗਲ ਕੀਤਾ ਜਾ ਰਿਹਾ ਸੀ, ਤਾਂ ਉਸ ਟਾਈਮ ਦੇ ਉੱਤੇ ਮੈਨੂੰ ਨਿੱਜੀ ਤੌਰ ਦੇ ਉੱਤੇ, ਕਿਉਂਕਿ ਮੈਂ 9 ਵਾਰ ਪਾਰਲੀਮੈਂਟ 'ਚ ਇਸ਼ੂ ਰੇਜ਼ ਕੀਤਾ ਸੀ, ਪ੍ਰੈਸ ਰਿਲੀਜ਼ਸ ਇਸ਼ੂ ਕੀਤੀਆਂ ਸੀ, ਤਾਂ ਮੈਨੂੰ ਇੰਡੀਵਿਜੂਅਲੀ ਕਈ ਤਰ੍ਹਾਂ ਦੀਆਂ ਥ੍ਰੈਟਸ ਲੋਕਾਂ ਵੱਲੋਂ ਦਿੱਤੀਆਂ ਗਈਆਂ, ਖਾਸ ਤੌਰ ਤੇ ਮੇਨ ਸਟ੍ਰੀਮ ਕਮਿਊਨਿਟੀ ਦੇ ਲੋਕਾਂ ਵੱਲੋਂ। ਇੱਥੋਂ ਤੱਕ ਕਿ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਮੈਂਬਰ ਸੀ, ਉਹਨਾਂ ਨੇ ਆਪਣੇ ਮੈਂਬਰਸ਼ਿਪ, ਰਿਫਾਰਮ ਪਾਰਟੀ ਦੇ ਮੈਂਬਰਸ਼ਿਪ ਦੇ ਕਾਰਡ ਪਾੜ ਕੇ ਉਹਨਾਂ ਦੇ ਦੋ ਹਿੱਸਿਆਂ ਦੀਆਂ ਫੋਟੋ ਕਾਪੀਆਂ ਕਰਕੇ ਮੈਨੂੰ ਫੈਕਸ ਕੀਤੀਆਂ ਉਸ ਟਾਈਮ ਦੇ ਉੱਤੇ। ਮੈਂ ਇੱਥੇ ਇਹ ਵੀ ਦੱਸ ਦਵਾਂ ਕਿ ਜਿਹੜਾ ਲੋਕਲ ਮੀਡੀਆ ਸੀ, ਉਹਨਾਂ ਦਾ ਰੋਲ ਵੀ ਬੜਾ ਵਧੀਆ ਨਹੀਂ ਰਿਹਾ। ਇੱਥੋਂ ਤੱਕ ਕਿ ਮੇਰੇ ਖਿਲਾਫ ਐਡੀਟੋਰੀਅਲ ਲਿਖੇ ਗਏ ਨਾਓ ਨਿਊਜ਼ਪੇਪਰ ਦੇ ਵਿੱਚ ਵੀ, ਹੋਰਾਂ ਅਖਬਾਰਾਂ ਦੇ ਵਿੱਚ ਵੀ, ਕਿ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਮੈਂ ਇਹ ਇਸ਼ੂ ਨੂੰ ਬੰਦ ਕਰਾਂ ਤੇ ਫੋਕਸ ਹੋਰ ਕੈਨੇਡੀਅਨ ਦੀ ਜਿਹੜੀਆਂ ਲੋੜਾਂ ਨੇ, ਹੈਲਥ ਕੇਅਰ, ਐਜੂਕੇਸ਼ਨ, ਉੱਥੇ ਕਰਾਂ। ਇਸ ਇਸ਼ੂ ਨੂੰ ਬੰਦ ਕਰਨ ਦੇ ਲਈ ਪ੍ਰੈਸ਼ਰ ਪਾਇਆ ਗਿਆ। ਤੇ ਜਦੋਂ ਅਸੀਂ ਕੰਪੇਨ ਕਰਦੇ ਸੀ ਇਲੈਕਸ਼ਨਾਂ ਦੇ ਵਿੱਚ, ਤਾਂ ਲੋਕ ਉਸ ਟਾਈਮ ਦੇ ਉੱਤੇ ਵੀ ਆਪਣੀ ਜਿਹੜਾ ਰੋਸ ਹੈ ਮੇਨ ਸਟ੍ਰੀਮ ਕਮਿਊਨਿਟੀ ਦੇ ਲੋਕੀ ਕਿ ਤੁਸੀਂ ਕਾਮਾਗਾਟਾ ਮਾਰੂ ਦਾ ਇਸ਼ੂ ਕਿਉਂ ਰੇਜ਼ ਕੀਤਾ, ਉਹਦੇ ਬਾਰੇ ਅਕਸਰ ਲੋਕ ਇਸ ਇਸ਼ੂ ਨੂੰ ਰੇਜ਼ ਕਰਦੇ ਸੀ ਤੇ ਵੋਟਾਂ ਪਾਉਣ ਤੋਂ ਗੁਰੇਜ਼ ਕਰਦੇ ਸੀ। ਕਹਿਣ ਦਾ ਭਾਵ ਕਿ ਪੋਲੀਟੀਕਲੀ ਇਹਦਾ ਨੁਕਸਾਨ ਹੋਇਆ, ਪਰ ਸਟਰਗਲ ਕਰਨ ਦੇ ਨਾਲ ਤੁਹਾਨੂੰ ਤਾਂ ਹੀ ਤੁਹਾਡੇ ਹੱਕ ਮਿਲਦੇ ਨੇ, ਕਿਉਂਕਿ ਹੱਕ ਮਿਲਦੇ ਨਹੀਂ, ਹੱਕ ਤੁਹਾਡੇ ਖੋਹੇ ਜਾਂਦੇ ਨੇ, ਤੁਹਾਨੂੰ ਖੋਹਣੇ ਪੈਂਦੇ ਨੇ। ਸੋ ਇਹ ਹੱਕ ਖੋਹਣ ਦੇ ਲਈ ਜੋ ਸਟਰਗਲ ਹੋਇਆ, ਉਹਦੇ ਪਿੱਛੇ ਜਿਹੜੀਆਂ ਇੱਦਾਂ ਦੀਆਂ ਰਿਸਕ ਲੈਣ ਵਾਲੀਆਂ ਸਿਚੁਏਸ਼ਨਸ ਨੇ, ਉਹ ਵੀ ਤੁਹਾਡੇ ਨਾਲ ਮੈਂ ਤਾਂ ਸ਼ੇਅਰ ਕੀਤੀਆਂ ਨੇ, ਕਿਉਂਕਿ ਅਦਰਵਾਈਜ਼ ਪਤਾ ਨਹੀਂ ਲੱਗਦਾ। ਇਸ ਤੋਂ ਬਿਨਾਂ ਜਦੋਂ ਗਵਰਨਮੈਂਟਾਂ ਨੇ ਮਾਫੀ ਮੰਗੀ ਹੈ ਤਾਂ ਉਸ ਟਾਈਮ ਦੇ ਉੱਤੇ ਵੀ ਕਈ ਅਜਿਹੇ ਲੋਕੀ ਸਨ ਜਿਨ੍ਹਾਂ ਨੇ ਰੇਸਿਜ਼ਮ ਦਾ ਪ੍ਰਗਟਾਵਾ ਕੀਤਾ ਤੇ ਮੇਰਾ ਨਾਂ ਤੱਕ ਵੀ ਨਹੀਂ ਮੈਂਸ਼ਨ ਕੀਤਾ ਜਦੋਂ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਨੇ ਮਾਫੀ ਮੰਗੀ ਹੈ, ਕਿਉਂਕਿ ਉਸ ਟਾਈਮ ਦੇ ਉੱਤੇ ਇਹ ਇਸ਼ੂ ਇੱਕ ਪੋਲੀਟੀਕਲ ਫੁੱਟਬਾਲ ਬਣ ਚੁੱਕਿਆ ਸੀ। ਲੋਕ ਕ੍ਰੈਡਿਟ ਲੈਣ ਦੇ ਲਈ ਅਗਲੀ ਲਾਈਨ ਦੇ ਵਿੱਚ ਸਨ ਤੇ ਪਰ ਕੰਮ ਕਰਨ ਵੇਲੇ ਉਹਨਾਂ ਨੇ ਕੋਆਪਰੇਟ ਵੀ ਨਹੀਂ ਕੀਤਾ ਜਾਂ ਉਹਨਾਂ ਨੇ ਕੋਈ ਸਹਿਯੋਗ ਨਹੀਂ ਪਾਇਆ। ਸੋ ਮੈਂ ਇਸ ਇਸ਼ੂ ਤੋਂ ਸਬਕ ਇਹ ਮਤਲਬ ਸਿੱਖ ਕੇ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਜੱਦੋ-ਜਹਿਦ ਤੁਹਾਨੂੰ ਕਰਨੀ ਪੈਂਦੀ ਹੈ, ਜੱਦੋ-ਜਹਿਦ ਕਰਨ ਤੋਂ ਬਾਅਦ ਹੀ ਤੁਹਾਨੂੰ ਰਿਜ਼ਲਟ ਮਿਲਦੇ ਨੇ। ਇਸ ਵੇਲੇ ਵੀ ਦੁਨੀਆ ਦੇ ਵਿੱਚ, ਕੈਨੇਡਾ ਦੇ ਵਿੱਚ ਰੇਸਿਜ਼ਮ ਖਤਮ ਨਹੀਂ ਹੋਈ। ਰੇਸਿਜ਼ਮ ਦੇ ਹੁਣ ਡਿਫਰੈਂਟ ਰੂਪ ਸਾਹਮਣੇ ਆਉਂਦੇ ਨੇ, ਜਾਂ ਤਾਂ ਬਿਲਕੁਲ ਲੋਅਰ ਲੈਵਲ ਤੇ ਤੇ ਜਾਂ ਫਿਰ ਬੜੇ ਹਾਇਰ ਲੈਵਲ ਤੇ ਡਿਸਕ੍ਰਿਮੀਨੇਸ਼ਨ ਹੁੰਦੀ ਹੈ। ਇਸ ਵੇਲੇ ਦੇਖਿਆ ਜਾਵੇ ਤਾਂ ਸਾਊਥ ਏਸ਼ੀਅਨ ਕਮਿਊਨਿਟੀ ਦੇ ਕਿੰਨੀ ਕੁ ਰੈਪਰੈਜ਼ੈਂਟੇਸ਼ਨ ਹੈ ਡਿਪਲੋਮੈਟਿਕ ਕੋਰ ਦੇ ਵਿੱਚ, ਪਬਲਿਕ ਸਰਵਿਸਿਜ਼ ਦੇ ਵਿੱਚ ਤੇ ਜਾਂ ਜਿਹੜੀਆਂ ਅਪਾਇੰਟਮੈਂਟਸ ਹੁੰਦੀਆਂ ਨੇ ਉਹਨਾਂ ਦੇ ਵਿੱਚ? ਬੜੀ ਘੱਟ ਹੈ। ਜੇ ਅਸੀਂ ਪੋਲੀਟੀਕਲੀ ਐਕਟਿਵ ਹਾਂ ਤੇ ਅਸੀਂ ਕੰਟਰੀਬਿਊਟ ਕਰਦੇ ਹਾਂ ਕੈਨੇਡਾ ਦੇ ਵਿੱਚ, ਉਹਦੇ ਲਈ ਸਾਨੂੰ ਓਨਾ ਕੁ ਰਿਵਾਰਡ ਜਾਂ ਉਸ ਲੈਵਲ ਦੇ ਉੱਤੇ ਸਾਨੂੰ, ਸਾਡੀ ਕਮਿਊਨਿਟੀ ਨੂੰ ਉਸ ਲੈਵਲ ਦੇ ਉੱਤੇ ਅਜੇ ਨਹੀਂ ਰੱਖਿਆ ਜਾਂਦਾ। ਈਵਨ ਇੱਥੇ ਤੱਕ ਵੀ ਗੱਲ ਪ੍ਰਚਲਿਤ ਹੈ ਕਿ RCMP ਜਾਂ ਸਾਡੀਆਂ ਜਿਹੜੀਆਂ ਹੋਰ ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਵਿੱਚ ਵੀ ਰੇਸਿਜ਼ਮ ਦਾ ਇਸ਼ੂ ਬਾਰ-ਬਾਰ ਉਠਾਇਆ ਜਾਂਦਾ ਰਿਹਾ। ਕਿਹਾ ਜਾਂਦਾ ਹੈ ਕਿ ਇੱਕ ਗਲਾਸ ਸੀਲਿੰਗ ਹੈ। ਤੁਹਾਨੂੰ ਰੇਸਿਜ਼ਮ ਇਸ ਵੇਲੇ ਇਹਨਾਂ ਸਮਿਆਂ ਦੇ ਵਿੱਚ, 21ਵੀਂ ਸਦੀ ਦੇ ਵਿੱਚ ਨਜ਼ਰ ਨਹੀਂ ਆਉਂਦੀ, ਪਰ ਜਦ ਸਿਰ ਚੁੱਕਦੇ ਹਾਂ ਤਾਂ ਸਾਡਾ ਸਿਰ ਵਿੱਚ ਵੱਜਦਾ ਹੈ। ਭਾਵ ਕਹਿਣ ਦਾ ਕਿ ਰੇਸਿਜ਼ਮ ਹੈ ਜਿਹੜੀ ਉਹ ਸਿਸਟੈਮਿਕ ਹੋ ਚੁੱਕੀ ਹੈ, ਸਿਸਟਮ ਦੇ ਵਿੱਚ ਹੀ ਗੜੂੰਦ ਹੈ। ਜਦੋਂ ਕਿਸੇ ਨੇ ਕੋਈ ਪ੍ਰਮੋਸ਼ਨ ਲੈਣੀ ਹੁੰਦੀ ਹੈ ਤੇ ਜਾਂ ਕੋਈ ਤੁਹਾਨੂੰ ਤੁਹਾਡੇ ਹੱਕ ਮਿਲਣੇ ਹੁੰਦੇ ਨੇ ਜਾਂ ਅਪਾਇੰਟਮੈਂਟਸ ਹੁੰਦੀਆਂ ਨੇ, ਤਾਂ ਉਹਨਾਂ ਦੇ ਵਿੱਚ ਕਈ ਵਾਰੀ ਉਸ ਤਰੀਕੇ ਦੀ ਰੇਸਿਜ਼ਮ ਤੁਹਾਨੂੰ ਦਿਖਾਈ ਦਿੰਦੀ ਹੈ ਜਿਹਦੇ ਬਾਰੇ ਤੁਸੀਂ ਨਾ ਤਾਂ ਕੋਈ ਇਲਾਜ ਜਾਂ ਕੋਈ ਕਮੈਂਟ ਕਰ ਸਕਦੇ ਹੋ, ਪਰ ਤੁਹਾਨੂੰ ਮਹਿਸੂਸ ਜ਼ਰੂਰ ਹੁੰਦੀ ਹੈ। ਸਾਡੇ ਬੱਚੇ ਜਿਹੜੇ ਇੱਥੇ ਜੰਮੇ ਪਲੇ ਨੇ ਕੈਨੇਡਾ ਦੇ ਵਿੱਚ, ਉਹਨਾਂ ਨੇ ਉਹੀ ਮੈਕਡੋਨਲਡਸ ਖਾਧੇ ਨੇ, ਉਹੀ ਕੈਨੇਡੀਅਨ ਸਕੂਲਾਂ ਦੇ ਵਿੱਚ ਪੜ੍ਹਾਈਆਂ ਕੀਤੀਆਂ ਨੇ, ਉਹੀ ਹਾਕੀ ਖੇਡਦੇ ਨੇ। ਤੇ ਜਦੋਂ ਉਹਨਾਂ ਦੇ ਕਲਰ ਦੇ ਵਜ੍ਹਾ ਕਰਕੇ ਉਹਨਾਂ ਨਾਲ ਡਿਸਕ੍ਰਿਮੀਨੇਸ਼ਨ ਕਿਸੇ ਸਟੇਜ ਤੇ ਹੁੰਦੀ ਹੈ ਜਾਂ ਹੋਵੇਗੀ, ਸਾਡੀਆਂ ਜਨਰੇਸ਼ਨ ਨੇ, ਦੂਜੀਆਂ ਤੀਜੀਆਂ ਜਨਰੇਸ਼ਨ ਦੇ ਲੋਕ ਜਿਹੜੇ ਆਏ ਹੋਏ ਆ, ਅਸੀਂ ਤਾਂ ਟੋਲਰੇਟ ਕਰ ਲੈਂਦੇ ਆ ਰੇਸਿਜ਼ਮ ਜਾਂ ਕਰਦੇ ਰਹੇ ਆ। ਹੁਣ ਵੀ ਇਸ ਵੇਲੇ ਵੀ ਜਦੋਂ ਰੇਸਿਜ਼ਮ ਹੁੰਦੀ ਆ, ਅਸੀਂ ਟੋਲਰੇਟ ਕਰਨ ਦੀ ਮੈਂਟੈਲਿਟੀ ਰੱਖਦੇ ਆ ਕਿ ਕੁਛ ਹੱਦ ਤੱਕ ਬੋਲੋ ਨਾ, ਖਰੂਦ ਨਾ ਪਾਓ, ਇਹਨੂੰ ਟੋਲਰੇਟ ਕਰਨ ਦੀ ਕੋਸ਼ਿਸ਼ ਕਰੋ, ਸ਼ਾਇਦ ਆਪੇ ਸਮਝ ਆ ਜਾਵੇ ਤੇ ਇਹਨੂੰ ਖਤਮ ਹੋ ਜਾਵੇ। ਪਰ ਜਿਹੜੇ ਸਾਡੇ ਬੱਚੇ ਨੇ, ਸ਼ਾਇਦ ਉਹਨਾਂ ਤੋਂ ਇਸ ਤਰ੍ਹਾਂ ਦਾ ਕੰਟਰੋਲ ਉਹਨਾਂ ਤੋਂ ਨਾ ਰੱਖਿਆ ਜਾ ਸਕੇ। ਸੋ ਇਹਨਾਂ ਚੀਜ਼ਾਂ ਨੂੰ ਐਡਰੈਸ ਕਰਨ ਦੇ ਲਈ ਮੈਂ ਤੁਹਾਨੂੰ ਸੁਜੈਸਟ ਕਰਾਂਗਾ ਕਿ ਜੇ ਕਦੇ ਰੇਸਿਜ਼ਮ ਦੀ ਤੁਹਾਨੂੰ ਇਸ ਤਰ੍ਹਾਂ ਦੀਆਂ ਇਨਸੀਡੈਂਸਸ ਮਿਲਦੀਆਂ ਨੇ, ਤਾਂ ਉਹਦੇ ਲਈ ਰੈਮਡੀਜ਼ ਕੀ ਨੇ। ਇੱਕ ਤਾਂ ਤੁਸੀਂ ਆਵਾਜ਼ ਉਠਾ ਕੇ ਉਹਦੀ ਐਵੀਡੈਂਸ ਹੈ ਜਿਹੜੀ ਉਹ ਸ਼ੇਅਰ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇ ਹਿਊਮਨ ਰਾਈਟ ਕਮਿਸ਼ਨ ਦੇ ਵਿੱਚ ਤੁਸੀਂ ਕੰਪਲੇਂਟ ਲਾਂਚ ਕਰਨੀ ਚਾਹੁੰਦੇ ਹੋ, ਉੱਥੇ ਕੰਪਲੇਂਟ ਵੀ ਲਾਂਚ ਕਰ ਸਕਦੇ ਹੋ, ਤਾਂ ਕਿ ਰੇਸਿਜ਼ਮ ਹਮੇਸ਼ਾ ਦੇ ਲਈ ਖਤਮ ਹੋ ਜਾਵੇ ਤੇ ਕੈਨੇਡਾ ਦੇ ਵਿੱਚ ਜਿਹੜੀਆਂ ਵੈਲਿਊਜ਼ ਨੇ, ਪ੍ਰਿੰਸੀਪਲਸ ਨੇ, ਜਿਨ੍ਹਾਂ ਕਰਕੇ ਅਸੀਂ ਕੈਨੇਡਾ ਆਏ ਹਾਂ, ਉਹ ਬਰਕਰਾਰ ਰਹਿਣ। ਕੈਨੇਡਾ ਨੂੰ ਅਸੀਂ ਵਧੀਆ ਤਰੀਕੇ ਨਾਲ ਕੰਟਰੀਬਿਊਟ ਕਰਕੇ ਇੱਕ ਵਧੀਆ ਕੰਟਰੀ ਬਣਾਉਣ ਦੇ ਲਈ ਵਧੀਆ ਯੋਗਦਾਨ ਪਾਈਏ। ਮੈਨੂੰ ਸਮਾਂ ਸਮਾਪਤ ਹੋ ਗਿਆ, ਇੱਥੇ ਇਜਾਜ਼ਤ ਦਿਓ।